ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਸੋ ਅੱਜ ਅਸੀਂ ਗੱਲ ਕਰਾਂਗੇ ਇਸ ਵਿਸ਼ੇ ਦੇ ਉੱਤੇ ਕਿ ਅੱਜ ਜੋ ਵੀ ਪੰਜਾਬ 'ਚ ਚੱਲ ਰਿਹਾ, ਤੁਹਾਨੂੰ ਬਹੁਤ ਜ਼ਿਆਦਾ ਤਾਦਾਦ 'ਚ ਪਾਸਟਰ, ਅਪੋਸਟਲ ਤੇ ਪ੍ਰੋਫਟ ਨਜ਼ਰ ਆ ਰਹੇ ਨੇ। ਤੇ ਸਾਡੇ ਵਿੱਚ ਅੱਜ ਬ੍ਰਦਰ ਰਾਜਕੁਮਾਰ ਜੀ ਨੇ, ਪ੍ਰਭੂ ਦੀ ਸੇਵਾ ਕਰਦੇ ਨੇ, ਇਹ ਪ੍ਰਭੂ ਦੇ ਦਾਸ ਨੇ। ਸੋ ਅੱਜ ਅਸੀਂ ਇਹਨਾਂ ਦੇ ਕੋਲੋਂ ਬਾਈਬਲ 'ਚੋਂ ਦੇਖਾਂਗੇ, ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਕਿ ਅੱਜ ਪੰਜਾਬ ਦੇ ਵਿੱਚ ਤੁਹਾਨੂੰ ਵਿਸ਼ਵਾਸੀ ਘੱਟ ਤੇ ਪਾਸਟਰ, ਅਪੋਸਟਲ, ਵਰਸ਼ਿਪਰ ਤੇ ਇਹ ਸਭ ਤੁਹਾਨੂੰ ਜ਼ਿਆਦਾ ਤਾਦਾਦ 'ਚ ਨਜ਼ਰ ਆਉਂਦੇ ਨੇ। ਤੋ ਅਸੀਂ ਅੱਜ ਬਾਈਬਲ 'ਚੋਂ ਦੇਖਾਂਗੇ ਕਿ ਸੱਚਮੁੱਚ ਯਾਰ ਇਹ ਸਭ ਪ੍ਰਭੂ ਦੇ ਵੱਲੋਂ ਆ? ਇਹ ਅੱਜ ਜੋ ਵੀ ਕੁਝ ਹੋ ਰਿਹਾ, ਕਿ ਇਹ ਪ੍ਰਭੂ ਦੇ ਵੱਲੋਂ ਆ? ਕਿਉਂਕਿ ਅੱਜ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜੋ ਪਾਸਟਰ, ਅਪੋਸਟਲ ਜਾਂ ਪ੍ਰੋਫਟ ਬਣੇ ਨੇ, ਇਹਨਾਂ ਦੇ ਵਿੱਚੋਂ ਬੜਿਆਂ ਦੇ ਐਸੇ ਕੰਮ ਨਜ਼ਰ ਆਉਂਦੇ।